ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਝੋਟੀ ਆ, ਦੰਦੋਂ ਖੀਰੀ ਆ, ਔਸਰ ਆ ਹਜੇ, ਤੇ ਇੱਕ ਬੈੜ ਆ ਗਈ, ਤਾਜੀ ਸੂਈ ਆ ਗਈ, ਤੇ ਇੱਕ ਬੱਸੀ ਆ ਗਈ। ਤੇ ਆਜੋ ਆਪਾਂ ਪੁੱਛਦੇ ਆਂ ਬਾਈ ਜੀ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਚੱਲਦਾ ਜੀ ਕੰਮ ਕਾਰ?
ਬਹੁਤ ਵਧੀਆ ਜੀ, ਪਰਮਾਤਮਾ ਦੀ ਕਿਰਪਾ ਹੈ।
ਠੀਕ ਆ, ਨਾਮ ਤੇ ਐਡਰੈਸ ਬੋਲ।
ਨਾਂ ਸਿਕੰਦਰ ਸਿੰਘ, ਪਿੰਡ ਢੱਲਮਵਾਲਾ, ਜ਼ਿਲ੍ਹਾ ਮੋਗਾ ਜੀ।
ਠੀਕ ਆ, ਨੇੜੇ ਪਿੰਡ ਕਿਹੜਾ ਰਹਿ ਜਾਂਦਾ ਵੀਰੇ?
ਨੇੜੇ ਆਪਣੇ ਇੱਧਰ ਥਾਂ ਰਹਿ ਭਗਤਾ ਭਾਈ ਆ, ਪੰਜ ਛੇ ਕਿਲੋਮੀਟਰ ਆ ਜੀ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਸਤੱਤਰ ਇੱਕ ਸਤਾਨਵੇਂ ਪੱਚੀ ਜ਼ੀਰੋ ਬਾਰਾਂ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇੱਧਰੋਂ ਹੀ ਸ਼ੁਰੂ ਕਰੀਏ।
ਹਾਂਜੀ ਹਾਂਜੀ।
ਬਾਈ ਜਿਹੜੀ ਆਪਾਂ ਸਾਹਮਣੇ ਦੇਖ ਰਹੇ ਆ ਝੋਟੀ, ਕਿੰਨੇ ਟਾਈਮ ਦੀ ਉਮਰ ਹੈ ਜੀ?
ਇਹਦੀ ਬਾਈ ਦੋ ਸਾਲ ਤੋਂ ਘੱਟ ਆ।
ਦੋ ਸਾਲ ਤੋਂ ਘੱਟ ਆ, ਦੰਦੋਂ ਖੀਰੀ ਆ।
ਖੀਰੀ ਆ, ਖੀਰੀ ਆ ਜਮਾ, ਜਿਹੜਾ ਮਰਜੀ ਬੰਦਾ।
ਠੀਕ ਆ, ਤੇ ਬਾਈ ਕਿਹੜੇ ਟੀਕੇ ਦੀ ਕੁਛ ਪਤਾ ਵਾ?
ਬਾਈ ਆਪਾਂ ਨੂੰ ਟੀਕੇ ਰਿਕਾਰਡ ਨਹੀਂ ਪਤਾ, ਪਰ ਬਹੁਤ ਚੰਗੀ ਮਹਿੰ ਦੀ ਆ ਉਹ। ਹਰਿਆਣੇ ਚ ਮੈਂ ਲਿਆ ਸੀ, ਪਰ ਐਡਾ ਕੱਦ ਨਹੀਂ ਕਿ ਆਮ ਅਸਰ ਕੱਟੀ ਦਾ ਮਿਲਦਾ ਵੀ ਨਹੀਂ ਖੀਰੀ ਦਾ। ਬਹੁਤ ਵੱਡੀ ਆ, ਸਿੰਗ ਜਮਾ ਨਾ ਨਿੱਕਾ, ਪਰ ਆਪਾਂ ਨੂੰ ਸੀਮਨ ਆਪਾਂ ਝੂਠ ਮਾਰੀ ਜਾਗੇ ਉਹਦਾ ਆਪਾਂ ਨੂੰ ਕੋਈ ਨਹੀਂ।
ਹੂੰ ਹਾਂ ਠੀਕ ਆ, ਦੁੱਧ ਦਾ ਰਿਕਾਰਡ ਵੀਰੇ ਕੋਈ ਮਦਦ?
ਹਾਂ, ਮੈਂ ਥੱਲੇ ਦੁੱਧ ਚੰਗਾ ਸੀ ਬਾਈ, ਪਰ ਆਪਾਂ ਯਾਰ ਐਵੇਂ ਕਹਿੰਦੇ ਨਹੀਂ ਹਨਾ।
ਠੀਕ ਆ, ਬਾਕੀ ਬਈ ਆਪਾਂ ਕੱਦ ਵਿੱਡ ਦੀ ਗੱਲ ਕਰੀਏ ਨਾ, ਫੁੱਲ ਆ ਬਾਈ ਕੋਲੇ।
ਹਾਂ, ਚਾਰ ਹੀ ਥਾਣਾ, ਚਾਰਾਂ ਥਾਣਾ ਚੋਂ ਕੋਈ ਫੋੜ ਛਾਂਗ ਨਹੀਂ, ਉਹ ਆਪਣੀ ਗਰੰਟੀ ਹੋ।
ਠੀਕ ਆ,
ਅੰਦਰੋਂ ਆਪਦੀ ਬੰਦਾ ਜਿਹੜਾ ਮਰਜੀ ਡਾਕਟਰ ਲਿਆ ਕੇ ਟੈਸਟ ਕਰਾ ਸਕਦਾ।
ਠੀਕ ਆ ਬਾਈ, ਠੀਕ ਆ।
ਹਾਂ ਬਈ, ਅੰਦਰ ਜਮਾ ਕਲੀਅਰ।
ਮਾੜਾ ਜਿਹਾ ਕੋਲੇ ਖੜ ਕੇ ਬਾਈ ਕੱਦ ਦਿਖਾ ਵੀ ਕਿੱਡਾ ਹੈਗਾ ਬੱਚੇ ਦਾ। ਲੈ ਬਾਈ ਕੱਦ ਚੈੱਕ ਕਰ ਲਓ, ਤੇਰਾ ਕਿੱਡਾ ਕਿੰਨਾ ਕੁ ਕੱਦ ਬਾਈ?
ਮੇਰਾ ਹੋਊ ਸਾਢੇ ਪੰਜ ਤੋਂ ਉੱਤੇ ਤੇ ਬਾਈ।
ਲੈ ਬਾਈ ਕੱਦ ਚੈੱਕ ਕਰ ਲਓ ਕੱਟੀ ਦਾ ਕਿੰਨਾ ਗਾ, ਫੇਸ ਕੁਆਲਿਟੀ ਚੈੱਕ ਕਰ ਲਓ, ਸਿੰਗ ਤਾਂ ਮੈਂ ਕਹਿਣਾ ਰੁਪਈਆ ਪੈਂਦਾ ਹਨਾ।
ਬਾਕੀ ਬੇਲ ਬਹੁਤ ਸਿੰਘ। ਹਾਂ, ਜਮਾ ਚੀਜ਼ੀ ਨਹੀਂ ਲੰਘਦੀ, ਲੈ ਚੀਜ਼ੀ ਚੀਜ਼ੀ ਨਹੀਂ ਲੰਘਦੀ ਉਂਗਲ ਦਾ।
ਲੈ ਉਂਗਲ ਲੱਗਦੀ ਆ, ਚੀਚੀ ਨਹੀਂ ਲੱਗਦੀ ਬਾਈ, ਸਹੀ ਗੱਲ ਆ, ਇੰਨੀ ਪਿਆਰੀ ਫੇਸ ਕੁਆਲਿਟੀ ਆ ਬਾਈ।
ਹੂੰ,
ਐਂ ਕਰ ਖੋਲ ਦੇ ਤੇ ਤੋਰ ਦੇ ਖੋਲ ਕੇ ਬਾਈ। ਟੀਕੇ ਦੇ ਜੇ ਆਪਾਂ ਲਾਈਏ ਤਾਂ ਬਿਲਕੁਲ ਕਾਬਲਾ, ਦੰਦਾਂ ਚੋਂ ਹਜੇ ਖੀਰੀ ਆ।
ਹਾਂ ਖੀਰੀ ਆ। ਹਾਂ
ਕੱਦ ਮੈਂ ਕਹਿਣਾ ਬਾ ਕਮਾਲ ਦਾ ਕਰਕੇ ਖੜੂ ਹਨਾ।
ਹਾਂ ਹਾਂ, ਪੂਰੀ ਵੱਡੀ ਝੋਟੀ ਬਣੂ,
ਹੂੰ, ਪੂਰੀ ਵੱਡੀ ਝੋਟੀ ਬਣੂ ਬਾਈ।
ਦੋ ਢਾਈ ਲੱਖ ਦੀ ਝੋਟੀ ਤਿਆਰ ਹੋ ਜੂ।
ਹੂੰ
ਬਾਕੀ ਅੰਦਰੋਂ ਆਪਦੀ ਟੈਸਟ ਕਰਾ ਲੈ ਜਿਹੜਾ ਮਰਜੀ, ਜਮਾ ਸਹੀ ਹੈ।
ਠੀਕ ਆ ਬਾਈ।
ਹਾਂ,
ਬਾਈ ਕਹਿੰਦਾ ਜੇ ਕੋਈ ਅੰਦਰੋਂ ਆਪਦੀ ਟੈਸਟ ਵੀ ਕਰਾਉਣੀ ਚਾਹੁੰਦਾ ਹੋਵੇ ਨਾ, ਕਰਾ ਕੇ ਲਿਜਾ ਸਕਦਾ, ਫੇਰ ਲਿਜਾਇਓ ਭਾਵੇਂ। ਹੱਡਾਂ ਪੈਰਾਂ ਦੀ ਬਾਈ ਖੁੱਲੀ ਆ, ਤੇ ਬਾਕੀ ਨਾ ਖੜਨੀ ਖੁੜਨੀ ਝੋਟੀ ਦੀ ਚੈੱਕ ਕਰ ਲਓ, ਬਾਹਲੀ ਪਿਆਰੀ ਆ, ਫੇਸ ਬਿਊਟੀ ਤਾਂ ਵੱਖਰੀ ਆ। ਥਣ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਦੇ ਬਾਈ ਕਹਿੰਦਾ ਚਾਰ ਹੀ ਥਣ। ਰੋਕ ਲਾ ਬਾਈ ਮਾੜੀ ਜੀ, ਨਹੀਂ ਉੱਥੇ ਚੈੱਕ ਕਰਾ ਦਿਆਂਗੇ ਥਣ।
ਕੋਈ ਵਿਖਾ ਦੇ।
ਲੈ ਬਾਈ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਪੂਰੀ ਵਿੱਛੀ ਦਾ ਗੱਬਣਾ ਵਰਗੀ ਝੋਲੀ ਦਾ ਕਰਮ ਵਾਲੀ ਹੁਣ ਲਈ ਫਿਰਦੀ ਆ।
ਹੂੰ,
ਕੱਲਾ ਕੱਲਾ ਥਣ, ਇੰਚੀ ਇੰਚੀ ਦਾ ਥਣ ਬਾਈ ਹਨਾ।
ਹਾਂ ਹੈਗਾ ਬਾਈ।
ਕੀ ਮੁੱਲ ਆ ਫਿਰ ਬਾਈ ਜਾਇਜ਼?
ਮੁੱਲ ਇਹਦਾ ਫੋਨ ਤੇ ਕਰ ਲਾਂਗੇ, ਕਰ ਲਾਂਗੇ ਜਾਇਜ਼ ਜੀ,
ਤੇ ਮੁੱਲ ਝੋਟੀ ਦੇ ਹਿਸਾਬ ਨਾਲ ਜਾਇਜ਼ ਹੀ?
ਜਮਾ ਜਾਇਜ਼ ਕਰਾਂਗੇ ਬਾਈ।
ਠੀਕ ਆ ਬਾਈ।
ਹਾਂ,
ਬਾਈ ਕਹਿੰਦਾ ਮੁੱਲ ਝੋਟੀ ਦੇ ਹਿਸਾਬ ਨਾਲ ਜਾਇਜ਼ ਹੋਊ ਤਾਂ ਮੁੱਲ।
ਬਾਕੀ ਕੋਈ ਅਗਲਾ ਕੋਲੇ ਖੜ ਕੇ ਆ ਕੇ ਵੇਖੇ ਵੀ ਕੱਦ ਕਾਠ ਤੇ ਬੇਲ ਬੂਲ ਕਿੱਡੀ ਆ ਇਕੱਠੀ।
ਹਾਂ ਬਾਈ, ਬੇਲ ਬੂਲ ਫੁੱਲ ਲੰਮੀ ਆ।
ਹਾਂ, ਥਣਾ ਥੁਣਾ ਦੀ ਜਮਾ ਚਾਰ ਹੀ ਥਾਣਾ ਲੈ।
ਲੈ ਬਾਈ ਠੰਡੀ ਸੀਲ ਚੈੱਕ ਕਰ ਲਓ ਕਿੰਨੀ ਆ, ਪੂਲ ਚੱਕੀ ਜਾਂਦੀ ਆ ਕਰਮ ਵਾਲੀ ਹਨਾ।
ਹਾਂ,
ਮੁੱਲ ਬਾਈ ਕਹਿੰਦਾ ਬਾਈ ਝੋਟੀ ਦੇ ਹਿਸਾਬ ਨਾਲ ਜਾਇਜ਼ ਹੋਊ, ਪਰ ਮੁੱਲ ਫੋਨ ਤੇ ਹੋਊਗਾ। ਅੱਗੇ ਬਾਈ ਦੋ ਨੰਬਰ ਤੇ
ਇਹ ਦੂਜਾ ਸੂਈ ਸਾਹੀਵਾਲ ਗਾਂ ਸੂਈ ਸਵਾਈ ਹੈ, ਬੱਚੀ ਉਹਦੇ ਮਗਰ।
ਬੱਚਾ ਇਹਦੇ ਮਗਰ ਵੱਸੀ ਵੱਸੀ ਬਹੁਤ ਕੁਆਲਿਟੀ ਦਿੱਤੀ ਆ ਹਨਾ।
ਹਾਂ, ਬੱਚੀ ਬਹੁਤ ਚੰਗੀ ਹੈ ਜੀ। ਹਾਂਜੀ ਹਾਂਜੀ। ਸੀਲ ਠੰਡੀ ਦੀ ਆਪਣੀ ਘਰ ਦੇ ਵੀ ਗਾਰੰਟੀ ਹੋ ਜੀ, ਕਈ ਵਾਰ ਲੱਤ ਚੱਲ ਆਪਾਂ ਧਾਰਾਂ ਹੀ ਮਾਰ ਦਾਂਗੇ, ਭਾਵੇਂ ਬਿਨਾਂ ਨਿਆਣੇ ਦੇ ਚੋਲੇ ਭਾਵੇਂ ਨਿਆਣੇ ਦੇ ਚੋਲੇ।
ਠੀਕ ਆ ਬਾਈ।
ਦਸ ਕਿਲੋ ਦੁੱਧ ਆ ਮੰਨ ਕੇ ਚੱਲੋ ਤੇ ਨੌ ਮੰਨ ਕੇ ਜਿਹੜਾ ਮਰਜ਼ੀ ਹੈ ਦਸ ਹੀ।
ਕਿੰਨਾ ਟਾਈਮ ਹੋ ਗਿਆ ਉਹ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਹੋਣਾ ਬਾਈ ਪੰਦਰਾਂ ਦਿਨ।
ਪੰਦਰਾਂ ਦਿਨ ਹੋ ਗਏ ਸੂਈ ਨੂੰ। ਬਾਈ ਕਹਿੰਦਾ ਦਸ ਲੀਟਰ ਦੁੱਧ ਆ, ਨੌ ਲੀਟਰ ਮਿਣ ਕੇ ਲੈ ਜਾਓ।
ਬਾਕੀ ਇਹਦੀ ਫੈਟ ਬਹੁਤ ਆ, ਬੀਐਮ ਚ ਦੁੱਧ ਪੈਂਦਾ, ਜਿਹੜਾ ਮਰਜ਼ੀ ਭਾਵੇਂ ਤਾਂ ਪਹਿਲਾਂ ਸੈਂਪਲ ਲਵਾ ਲੇ ਬਾਈ।
ਠੀਕ ਆ,
ਸੀਲ ਠੰਡੀ ਦੀ ਆਪਾਂ ਚੈਨਲ ਤੇ ਕਹਿੰਦੇ ਵੀ ਘਰ ਦੀ ਵੀ ਗਾਰੰਟੀ ਹੋ ਜਾਏ, ਕੋਈ ਲੱਤ ਸੜ ਮਾਰ ਜੇ, ਭਾਵੇਂ ਬੰਦਾ ਚੋਈ ਜੇ ਬੁੜੀ ਚੋਈ ਜੇ।
ਠੀਕ ਆ ਬਾਈ।
ਹਾਂਜੀ
ਬਾਈ ਕਹਿੰਦਾ ਠੰਡੀ ਸੀਲ ਦੀ ਬਾਈ ਆਪਣੀ ਫੁੱਲ ਗਾਰੰਟੀ ਆ ਗਈ, ਭਾਵੇਂ ਅਗਲਾ ਘਰੇ ਲੈ ਗਿਆ ਉੱਥੇ ਵੀ ਆਪਣੀ ਗਾਰੰਟੀ ਹੋਊਗੀ ਜੇ ਲੱਤ ਸੜ ਕਰਦੀ ਆ ਕੋਈ। ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ ਬਾਈ, ਸਾਹੀਵਾਲ ਆ ਗਈ ਹੈ ਨਾ।
ਹਾਂ ਹਾਂ ਬਾਕੀ ਕੱਦ ਕਾਠ ਵਾਲੀ ਛੋਟੀ ਨਹੀਂ।
ਲੈ ਬਾਈ ਕੱਦ ਬੈੱਡ ਚੈੱਕ ਕਰ ਲਓ, ਬਰੀਡ ਚੰਗੀ ਆ, ਫੈਟ ਨਾ ਮੱਝਾਂ ਕੋਈ ਆਊਗੀ ਕਰਮ ਵਾਲੀ ਦੀ। ਤੇ ਥੱਲੋਂ ਵੀ ਆਪਾਂ ਚੈੱਕ ਕਰਾਉਂਦੇ ਆ। ਸਵੇਰ ਦੀ ਬਾਈ ਚਵਾਈ ਹੋਈ ਹੋਈ ਹੈ ਬਾਈ।
ਹਾਂਜੀ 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 ਬਾਕੀ ਟਾਈਮ ਵੀ ਹੈ ਥੋੜਾ ਹੀ ਹੋਣਾ।
ਹੂੰ ਟਾਈਮ ਵੀ ਬਾਈ ਕੋਈ ਬਾਹਲਾ ਨਹੀਂ ਹੋਇਆ, ਮਤਲਬ ਸਾਢੇ ਕੁ ਦਸ ਦਾ ਟਾਈਮ ਹੋਇਆ, ਗਿਆਰਾਂ ਦਸ ਦਾ। ਤੇ ਥਣ ਆਪਾਂ ਚੈੱਕ ਕਰਾਉਣਾ, ਬੜਾ ਸੋਹਣਾ ਬਾਈ ਥਣ ਲੱਗਿਆ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆਗਾ। ਮੇਨ ਗੱਲ ਬੱਚਾ ਬਾਈ ਮਗਰ ਵੱਸੀ ਆ, ਵੱਸੀ ਨੇ ਵੀ ਨਾਲ ਹੀ ਤਿਆਰ ਹੋ ਜਾਣਾਗਾ। ਤੇ ਬਾਈ ਇਹਦਾ ਫਿਰ ਕੀ ਮੁੱਲ ਆ ਜਾਇਜ਼ ਆ?
ਇਹਦਾ ਵੀਰੇ ਜਮਾ ਜਾਇਜ਼ ਰੇਟ ਕਰਨਾ ਆਪਾਂ ਪੈਂਤੀ ਹਜ਼ਾਰ ਤੇ ਸੌ ਕਿਲੋਮੀਟਰ ਤੱਕ ਪਹੁੰਚ ਕਰਦੇ ਆਂ ਪੈਂਤੀ ਹਜ਼ਾਰ ਦੇ ਵਿੱਚ।
ਠੀਕ ਆ ਬਾਈ ਕਹਿੰਦਾ ਪੈਂਤੀ ਹਜ਼ਾਰ ਰੁਪਏ ਚ ਸੌ ਕਿਲੋਮੀਟਰ ਤੱਕ ਆਪਾਂ ਪਹੁੰਚ ਫ੍ਰੀ ਕਰ ਦਿਆਂਗੇ ਬਾਈ।
ਹਾਂ,
ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ।
ਬਾਕੀ ਛੋਟੀ ਨਹੀਂ ਕੋਈ ਵੱਡੀ ਆ ਬਾਈ ਆ ਆਪਾਂ।
ਹਾਂ ਬਾਈ ਫੁੱਲ ਵੱਡੀ ਆ, ਕੋਈ ਛੋਟੀ ਨਹੀਂ, ਕੱਲਾ ਕੱਲਾ ਥਣ ਆ ਤੇ ਪੂਰੀ ਵਿੱਥੀ ਤੇ ਥਣ ਲੱਗਿਆਗਾ।
ਬਾਕੀ ਆਪਾਂ ਧਾਰਾ ਮਾਰ ਕੇ ਬੱਚੀ ਛੱਡ ਕੇ ਲਾ ਕੇ ਦਿਖਾਉਂਦੇ
ਠੀਕ ਆ ਬਾਈ। ਲੈ ਬਾਈ ਆਪਾਂ ਠੰਡੀ ਸੀਲ ਵੀ ਬਾਈ ਕਹਿੰਦਾ ਤਸੱਲੀ ਕਰਾਈ ਦਿੰਨੇ ਆਗੇ। ਬਾਈ ਨਿਆਣਾ ਪਾਕੀ ਚੋਣੇ ਹੋਵੋਗੇ?
ਹਾਂ। ਨਿਆਣਾ ਪਾਉਣਾ ਪਾ ਲਓ, ਜੇ ਨਹੀਂ ਪਾਉਣਾ ਤਾਂ ਵੀ ਆਪਣੀ ਗਰੰਟੀ ਹੈ, ਭਾਵੇਂ ਬਿਨਾਂ ਨਿਆਣੇ ਦੇ ਚੋਏ ਜੇ, ਇਹ ਚੀਜ਼ ਦੀ ਆਪਣੀ ਗਰੰਟੀ ਹੈ। ਜੇਗਾ ਬੰਦਾ ਚੋਲੇ ਬੁੜੀ ਚੋਲੇ, ਉਹ ਚੀਜ਼ ਜੇ ਹਿੱਲ ਜੇ ਆਪਾਂ ਬੈਠੇ।
ਠੀਕ ਆ ਬਾਈ।
ਹਾਂ,
ਬਾਈ ਕਹਿੰਦਾ ਬੰਦਾ ਚੋਲੇ ਭਾਵੇਂ ਬੁੜੀ ਚੋਲੇ, ਇਹ ਆਪਣੀ ਗਾਰੰਟੀ ਆ ਗਈ। ਬਾਕੀ ਬਾਈ ਚੈੱਕ ਕਰ ਲਓ, ਆਪਾਂ ਦਿਖਾ ਦਿੰਨੇ ਆ।
ਕੋਈ ਨਿਆਣੇ ਦਾ ਨਹੀਂ ਇਹਨੂੰ ਕੋਈ ਡੱਕ।
ਲੈ ਬਾਈ ਕੋਈ ਚੱਕਰ ਹੀ ਨਹੀਂ ਮੰਨਿਆ ਕਰਮ ਵਾਲੀ ਨੇ, ਮੌਜ ਨਾਲ ਨਿਆਣਾ ਪਤਾ ਵੀਰ ਨੇ। ਬਾਕੀ ਧਾਰ ਕਿਵੇਂ ਆ ਬਾਈ?
ਧਾਰ ਬਾਈ ਡਾਂ ਵਰਗੀ ਮੋਟੀ ਹੈ, ਜਿਹੜਾ ਮਰਜ਼ੀ ਵੇਖ ਲੈ।
ਠੀਕ ਆ,
ਹਾਂ, ਬਾਕੀ ਤੁਹਾਨੂੰ ਵਿਖਾ ਦਿੰਦੇ ਆਪਾਂ।
ਮੌਜ ਨਾਲ ਬਾਈ ਖੂੰਜੇ ਨਾਲ ਲੱਗ ਕੇ ਖੜ ਗਈ, ਕੋਈ ਚੱਕਰ ਹੀ ਨਹੀਂ।
ਨਾ ਨਾ ਕੋਈ ਚੱਕਰ ਨਹੀਂ ਯਾਰ, ਘਰ ਦੀ ਤੱਕ ਵੀ ਗਰੰਟੀ ਆਪਣੀ, ਗਾਂ ਹਿੱਲ ਜੇ ਲੱਤ ਛੱਡ ਮਾਰ।
ਹੂੰ ਠੀਕ ਆ ਬਾਈ।
ਹਾਂ
ਉੱਤਰ ਵੀ ਨਾਲ ਦੀ ਨਾਲ ਹੀ ਆਉਂਦੀ ਹੋਵੇ ਨਾ।
ਹਾਂ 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 ਨਾਲ ਦੀ ਨਾਲ ਬੱਚਿਆਂ ਨੂੰ ਚੱਟੀ ਜਾਂਦੇ ਆ, ਬਾਕੀ ਉਹ ਬੱਚਿਆਂ ਨੂੰ ਚੱਟਣ ਲੱਗੇ ਨਾਲ ਦੀ ਨਾਲ ਉਤਰਿਆ ਹੋਣਾ।
ਹੂੰ ਲੈ ਬਾਈ ਦੇਖ ਲਓ, ਉਹ ਬੱਸੀ ਦੀ ਕੁਆਲਿਟੀ ਬਹੁਤ ਚੰਗੀ ਹੈ ਨਾ।
ਹਾਂ, ਵੱਛੀ ਵੀ ਚੰਗੀ
ਹੂੰ
ਦੇਖ ਲਓ।
ਲੈ ਬਾਈ ਥਣ ਚੈੱਕ ਕਰ ਲਓ, ਡਾਂਗ ਵਰਗਾ ਥਣ ਕਰ ਗਈ ਹਨਾ ਬਾਈ।
ਹਾਂਜੀ ਹਾਂ
ਥਣ ਬਹੁਤ ਸੋਹਣਾ ਤਿਆਰ ਕਰਦੀ ਆ ਯਾਰ, ਤੇ ਮਤਲਬ ਕਿ ਜੇ ਆਪਾਂ ਕਹਦੇ ਪਸਮਾ ਤੋਂ ਬਾਅਦ ਨਾ।
ਹਾਂ ਪਸਮਾਜ ਥਾਣ ਚਵਾਈ
ਹੂੰ ਲੈ ਬਾਈ ਚਵਾਈ ਚੈੱਕ ਕਰ ਕਰ ਲਓ ਬਾਈ, ਗੰਨੇ ਵਰਗੀ ਮੋਟੀ ਮੋਟੀ ਧਾਰ ਆ ਹਨਾ, ਨਿਬੜਦੀ ਬਹੁਤ ਛੇਤੀ ਹੋ ਬਾਈ।
ਜਮਾ ਦੁੱਧ ਚਿੱਟਾ ਬਾਈ। ਹਾਂ, ਜਿਹੜਾ ਮਰਜੀ ਕੋਈ ਚੱਕਰ ਨਹੀਂ, ਮੈਂ ਕਹਿੰਦਾ ਦੋ ਮਿੰਟਾਂ ਹੀ ਬਣਾ ਚੋ ਲੈਂਦਾ।
ਲੈ ਬਾਈ ਨਾਲ ਦੀ ਨਾਲ ਹੀ ਉਤਰਿਆ ਕਰਮ ਵਾਲੀ।
ਸਵੇਰ ਦੀ ਭਾਵੇਂ ਚਵਾਈ ਹੋਈ ਆ ਤਾਂ ਵੀ ਆ ਦੇਖ ਲਓ ਬਾਈ।
ਜਮਾ ਦੁੱਧ ਚਿੱਟਾ ਬਾਈ, ਲੈ ਜਮਾ ਦੁੱਧ ਚਿੱਟਾ।
ਲੈ ਬਾਈ ਦੁੱਧ ਚੈੱਕ ਕਰ ਲਓ, ਮੱਝਾਂ ਵਰਗਾ ਦੁੱਧ ਆ ਹਨਾ।
ਹਾਂ, ਜਮਾ ਦੁੱਧ ਚਿੱਟਾ।
ਹੂੰ,
ਯਾਰ ਸੀਲ ਠੰਡੀ ਦਾ ਆਪਣੇ ਘਰ ਤੱਕ ਦੀ ਵੀ ਗਾਰੰਟੀ ਹੈ ਜੇ ਗਾਂ ਪੈਰ ਚੱਕ ਜੇ।
ਠੀਕ ਆ ਬਾਈ।
ਹਾਂ, ਜਮਾ ਜਾਇਜ਼ ਰੇਟ ਆ, ਬਾਕੀ ਪੈਂਤੀ ਹਜ਼ਾਰ ਸੌ ਕਿਲੋਮੀਟਰ ਤੱਕ ਪਹੁੰਚ ਕਰਾ ਦਾਂਗੇ।
ਬਾਈ ਕਹਿੰਦਾ ਗਾਰੰਟੀ ਆਪਣੀ ਘਰ ਤੱਕ ਦੀ ਹੋਵੇ। ਠੀਕ ਆ ਬਾਈ, ਪੈਂਤੀ ਕਿਲੋਮੀਟਰ ਤੱਕ ਬਾਈ ਕਹਿੰਦਾ ਪੈਂਤੀ ਹਜ਼ਾਰ ਰੁਪਏ ਚ ਸੌ ਕਿਲੋਮੀਟਰ ਤੱਕ ਕਿਰਾਇਆ ਫ੍ਰੀ ਹੋਊਗਾ।
ਪੈਂਤੀ ਹਜ਼ਾਰ ਸੌ ਕਿਲੋਮੀਟਰ।
ਅੱਗੇ ਬਾਈ ਲਾਸਟ ਤੇ।
ਉਹ ਬਰੀ ਵੱਛੀ ਆ, ਗੈਰ ਨਸਲ ਦੀ ਆ।
ਠੀਕ ਆ, ਗੈਰ ਬਾਈ ਨਸਲ ਆ, ਬਾਕੀ ਆਪਾਂ ਨੇੜਿਓਂ ਚੈੱਕ ਕਰਾ ਦਿੰਦੇ ਆ, ਫੇਸਬੁੱਕ ਚੈੱਕ ਕਰ ਲਓ।
ਹਾਂਜੀ
ਫੁੱਲ ਬਰੀਡ ਆ ਜਿਹੜੀ ਆਪਾਂ ਕਹਿ ਦਈਏ ਗਿਰ ਚ ਪੈਂਦੀ ਆ।
ਹਾਂ, ਇੰਨੀ ਆਪਣੇ ਨੇੜੇ ਤੇੜੇ ਵੀ ਕਿਸੇ ਕੋਲ ਵੱਛੀ ਨਹੀਂ ਹੋਣੀ ਇੰਨੀ ਪਿਓਰ ਗੈਰ।
ਤੇ ਬਾਈ ਕੀ ਰਿਕਾਰਡ ਆ ਫਿਰ ਦੁੱਧ ਦਾ ਮਦਰ ਦਾ?
ਇਹਦੀ ਮਾਂ ਦਾ ਦੁੱਧ ਬਾਈ ਬਹੁਤ ਚੰਗਾ, ਆਪਣੇ ਬੰਦੇ ਯਾਰ ਮਿੱਤਰ ਕੋਲ ਇਹਦੀ ਮਾਂ ਖੜੇ, ਆਪਾਂ ਵਿਖਾ ਵੀ ਦੇਵਾਂਗੇ।
ਹੂੰ,
ਵੀਹ ਕਿਲੋ ਦੁੱਧ ਹੈਗਾ ਇਹਦੀ ਮਾਂ ਥੱਲੇ।
ਠੀਕ ਆ ਬਾਈ, ਵੀਹ ਲੀਟਰ ਦੁੱਧ ਇਹਦੀ ਮਦਰ ਥੱਲੇ ਹੈਗਾ ਬਾਈ।
ਹਾਂ, ਗੈਰ ਚ ਜਾਂ ਬਾਕੀ ਝੋਲੀ ਹੋਣੇ ਦੇ ਖੀਰੀ ਬੱਚੇ ਦੇ ਹਿਸਾਬ ਨਾਲ ਝੋਲੀ ਤਾਂ ਲੈ
ਮੈਂ ਕਹਣਾ ਬਾਈ ਕਮਾਲ ਆ ਝੋਲੀ ਜਮਾ।
ਹੋਰ ਦਿੰਨੇ ਬਾਕੀ ਮੈਂ ਤੁਹਾਡਾ ਡਰਦੀ। ਕੰਨ ਵੇਖੋ ਜਿਹੜੇ ਕੰਨ ਨਹੀਂ ਹੋਣੇ।
ਹੂੰ ਬਾਈ ਸਹੀ ਗੱਲ ਆ। ਕੰਨ ਕੁੰਨ ਚੈੱਕ ਕਰ ਲਓ, ਫੁੱਲ ਲੰਮਾ ਗਾ ਬਾਈ, ਫੁੱਲ ਬਰੀਡ ਆ ਗਈ। ਬਾਕੀ ਮਿਲਦੀ ਬਹੁਤ ਘੱਟ ਆ ਬਾਈ ਗਿਰ ਹਨਾ।
ਹਾਂ, ਗੈਰ ਨਹੀਂ ਮਿਲਦੀ ਬਾਈ। ਥਣ ਤੇ ਬਾਕੀ ਝੋਲੀ ਇਹਦੀ ਬਹੁਤ ਵੱਡੀ ਆ ਬਾਈ ਹੁਣੀ, ਥਣ ਵੀ ਮੁੱਠੇ ਮੁੱਠੇ ਤੇ ਹੁਣੀ ਆ ਲੈ।
ਲੈ ਬਾਈ ਆਪਾਂ ਚੈੱਕ ਕਰਾ ਦਿੰਨੇ। ਲੈ ਬਾਈ ਬਹੁਤ ਕਮਾਲ ਦਾ ਥਣ ਲੱਗਾ ਵਾ, ਕੱਲਾ ਕੱਲਾ ਥਣਾ, ਪੂਰੀ ਵਿੱਥੀ ਥਣ ਲੱਗਾ। ਗੱਬਣਾ ਵਰਗੀ ਝੋਲੀ ਤੇ ਜੇ ਆਪਾਂ ਕਹਦੇ ਨਾ ਹੋਣਾ ਥੱਲੇ ਲਈ ਫਿਰਦੀ ਆ ਜਿਹੜੀ।
ਹਾਂ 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 ਹਾਂਜੀ ਹਾਂ, ਬਾਕੀ ਕੰਨ ਵੇਖੋ ਬਾਈ, ਜਮਾ ਕੱਚੀ ਖੀਰੀ ਆ ਬਾਈ, ਗਾਰੰਟੀ ਹੋਊਗੀ ਜਿਹੜੀ ਗੱਲ ਕਹਿਦੀ ਆਪਾਂ, ਕੱਚੀ ਖੀਰੀ ਆ, ਜਿਹੜਾ ਮਰਜ਼ੀ ਪੱਟ ਲੈ।
ਹਜੇ ਦੰਦਾਂ ਨੂੰ ਖੀਰੂ ਹੀ ਆ ਬਾਈ। ਠੀਕ ਆ ਬਾਈ। ਬਾਕੀ ਬਾਈ ਨੇ ਬਾਈ ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ ਬਾਈ, ਕਹਿੰਦਾ ਵੀਹ ਲੀਟਰ ਰਿਕਾਰਡ ਆ,
ਬਾਕੀ ਕੰਨ ਚੌੜੇ ਤੇ ਏਡੇ ਵੱਡੇ ਆ, ਕੁੰਡੀਆਂ ਕੰਡੀਆਂ ਮਿਲਦੀਆਂ, ਇਹ ਮਿਲਦੀਆਂ ਬਹੁਤ ਘੱਟ ਆ ਜੀ, ਪਿਓਰ ਇੰਨੀ ਮਿਲਦੀ ਨਹੀਂ ਯਾਰ ਨਾ ਸੋਚ।
ਮਿਲਦੀਆਂ ਬਹੁਤ ਘੱਟ ਆ ਬਾਈ, ਸਹੀ ਗੱਲ ਆ। ਬਾਕੀ ਦੁੱਧ ਵੀ ਇਹਦਾ ਮੱਝਾਂ ਵਰਗਾ ਹੀ ਹੋਊਗਾ।
ਹਾਂ ਹਾਂ, ਦੁੱਧ ਤਾਂ ਪੂਰਾ ਸਿਰੇ ਦਾ।
ਹੂੰ, ਮਸਤੀ ਮੁਸਤੀ ਫੁੱਲ ਕਰਦੀ ਆ, ਫੁੱਲ ਸਮੀ ਭਲੀ ਆ ਗਈ, ਕਿਸੇ ਪੱਖ ਤੋਂ ਲੱਸੀ ਲਾਮੀ ਨੀ, ਟੀਕੇ ਦੇ ਤਾਂ ਕਾਬਲ ਹੀ ਆ ਬਾਈ ਹਨਾ।
ਹਾਂ, ਟੀਕੇ ਦੇ ਕਾਬਲ ਆ ਬਾਈ।
ਹੂੰ, ਲੈ ਆਪਾਂ ਬਾਈ ਇੱਕ ਵਾਰੀ ਫੇਰ ਨੇੜੇ ਤੋਂ ਚੈੱਕ ਕਰਾ ਦੇਣਾ ਥਣ। ਲੈ ਬਾਈ ਚੈੱਕ ਕਰ ਲਓ, ਬਹੁਤ ਕਮਾਲ ਦੀ ਆ, ਗੱਭਣਾ ਵਰਗੀ ਝੋਲੀ ਹੈਗੀ।
ਹਾਂ,
ਕੀ ਮੁੱਲ ਆ ਫਿਰ ਇਹਦਾ?
ਮੁੱਲ ਇਹਦਾ ਜੇ ਵੀਹ ਹਜ਼ਾਰ ਰੁਪਏ ਦੇ ਆਪਾਂ ਦੇ ਦਾਂਗੇ ਜੀ।
ਠੀਕ ਆ ਬਾਈ।
ਹਾਂਜੀ, ਐਡੀ ਕੁਆਲਿਟੀ ਵਾਲੀ ਬੱਚੀ ਕਿਤੋਂ ਗਰ ਮਿਲਦੀ ਨਹੀਂ, ਕੱਚੀ ਖੀਰੀ ਹੈ ਬਾਕੀ ਜਮ।
ਬਾਈ ਕਹਿੰਦਾ ਵੀਹ ਹਜ਼ਾਰ ਰੁਪਏ ਦੀ ਆਪਾਂ ਦੇ ਦਿਆਂਗੇ। ਠੀਕ ਆ ਬਾਈ, ਕਹਿੰਦਾ ਕੱਚੀ ਖੀਰੀ ਆ, ਵੀਹ ਹਜ਼ਾਰ ਰੁਪਏ ਦੀ ਆਪਾਂ ਬਸੀ ਦੇ ਦਿਆਂਗੇ।
ਹਾਂਜੀ ਹਾਂਜੀ।
ਤੇ ਨਗ ਸੀਗੇ ਬਾਈ ਭਰਾ ਕੋਲੇ ਤਿੰਨ, ਆਪਾਂ ਤਿੰਨ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।